ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਾਜਵਿੰਦਰ ਕੌਰ ਸੋਹਲ ਅੱਜ ਬੜੇ ਦਿਨਾਂ ਬਾਅਦ ਆਪਣੇ ਚੈਨਲ ਤੇ ਵੀਡੀਓ ਪਾਉਂਗੀ। ਮੈਂ ਪਹਿਲਾਂ ਵੀਡੀਓ ਕਿਉਂ ਨਹੀਂ ਪਾਈ, ਉਹ ਵੀ ਮੈਂ ਜ਼ਰੂਰ ਦੱਸੂੰਗੀ ਤੁਹਾਨੂੰ ਆਉਣੇ ਵਾਲੇ ਟਾਈਮ 'ਚ। ਅੱਜ ਦਾ ਵਿਸ਼ਾ ਮੇਰਾ ਕੁਝ ਹੋਰ ਹੈ, ਮੈਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰੂੰਗੀ ਤੁਹਾਡੇ ਨਾਲ। ਮੈਨੂੰ ਲੱਗਿਆ ਵੀ ਤੁਹਾਡੇ ਨਾਲ ਜ਼ਰੂਰ ਕਰਾਂ ਕਿ ਸਬਰ ਹੈ ਨਾ ਜੋ, ਸਬਰ ਬਹੁਤ ਕੁਛ ਸਿਖਾ ਦਿੰਦਾ ਹੈ, ਦੇ ਵੀ ਬਹੁਤ ਕੁਛ ਦਿੰਦਾ ਹੈ। ਜੇ ਕਿਸੇ ਇਨਸਾਨ ਨੂੰ ਸਬਰ ਹੈ ਨਾ, ਵਾਹਿਗੁਰੂ ਮੈਂ ਕਹਿ ਰਹੀ ਬਹੁਤ ਕੁਛ ਦਿੰਦਾ ਉਹਨੂੰ। ਉਹਦੇ ਸਬਰ ਦੀ ਤਾਕਤ ਹੈ ਨਾ ਜੋ ਜ਼ਿਆਦਾ ਹੋਣੀ ਚਾਹੀਦੀ ਹੈ। ਸਬਰ ਦੀ ਉਮਰ ਹੈ ਨਾ ਜੋ, ਉਹ ਲੰਬੀ ਹੋਣੀ ਚਾਹੀਦੀ ਹੈ। ਬਹੁਤ ਕੁਛ ਮਿਲਦਾ ਹੈ। ਜੋ ਮੇਰੇ ਵਰਗੀ ਔਰਤ ਹੈ ਨਾ, ਮੇਰੀ ਉਮਰ ਦੀਆਂ ਪੰਤਾਲੀ ਕੁ ਸਾਲ ਦੀ, ਉਹਨਾਂ 'ਚ ਤੇ ਕਿਤੇ ਨਾ ਕਿਤੇ ਜ਼ਰੂਰ ਹੋਊਗਾ। ਜਿਨ੍ਹਾਂ ਕੋਲ ਹੈਗਾ ਹੈ ਨਾ ਸਬਰ, ਵਾਹਿਗੁਰੂ ਨੇ ਬਹੁਤ ਕੁਛ ਦਿਆ ਹੋਇਆ ਉਹਨਾਂ ਨੂੰ। ਸਾਰੇ ਤੇ ਨਹੀਂ ਮੈਂ ਕਹਿੰਦੀ ਹਾਂ ਵੀ ਸਾਰੇ ਚੰਗੇ ਹੁੰਦੇ ਆ ਜਾਂ ਸਾਰੇ ਮਾੜੇ ਹੁੰਦੇ ਆ, ਨਹੀਂ, ਆਪਣਾ ਆਪਣਾ ਸੁਭਾਅ ਹੁੰਦਾ ਹੈ ਸਭ ਦਾ। ਸੁਭਾਵਿਕ ਤੌਰ ਤੇ ਆਪਣੇ ਆਪਣੇ ਰੂਪ 'ਚ ਸਭ ਠੀਕ ਹੈ, ਸਹੀ ਗੱਲ ਹੈ, ਇਹੋ ਜਿਹੀ ਗੱਲ ਨਹੀਂ ਹੈ ਵੀ ਕੁਛ ਗਲਤ ਹੈ। ਪਰ ਕੁਛ ਕੁ ਲੋਕਾਂ ਨੂੰ, ਕੁਛ ਕੁ ਔਰਤਾਂ ਨੂੰ, ਮੇਰੇ ਵਰਗੀਆਂ ਜੋ ਕੁਛ ਕੁ ਚੀਜ਼ਾਂ ਸਮੇਂ-ਸਮੇਂ 'ਚ ਨਹੀਂ ਮਿਲਦੀਆਂ, ਉਹਨਾਂ ਚੀਜ਼ਾਂ ਕਰਕੇ ਉਹ ਬਹੁਤ ਤੰਗ ਹੋ ਜਾਂਦੀਆਂ। ਫਿਰ ਤੰਗ ਨਹੀਂ ਹੋਣਾ ਚਾਹੀਦਾ। ਜੇ ਕੁਛ ਕੁ ਚੀਜ਼ਾਂ ਤੁਹਾਡੇ ਕੋਲ ਨਹੀਂ ਹੈ, ਜੋ ਹੈ ਉਸ ਚੀਜ਼ 'ਤੇ ਸਬਰ ਕਰੋ। ਜੋ ਇੰਨਾ ਕੁਛ ਦਿਆ ਵਾ ਤੁਹਾਨੂੰ, ਉਸ ਚੀਜ਼ ਦੇ ਵਿੱਚ ਖੁਸ਼ ਰਹੋ। ਇੱਕ ਚੀਜ਼ ਨਹੀਂ ਦੇਈ, ਤੁਸੀਂ ਉਹਦੇ ਪਿੱਛੇ ਦੌੜੇ ਵੇ ਰਹਿੰਦੀ। ਟਾਈਮ ਲੱਗਦਾ, ਹਰ ਇੱਕ ਚੀਜ਼ ਦਿੰਦਾ ਪਰਮਾਤਮਾ, ਇਹੋ ਜਿਹੀ ਗੱਲ ਨਹੀਂ ਹੈ। ਚਲੋ ਜੇ ਨਹੀਂ ਵੀ ਦੇਈ ਤਾਂ ਕਿ ਤੁਸੀਂ ਉਸ ਚੀਜ਼ ਦੇ ਪਿੱਛੇ ਦੌੜ ਕੇ ਆਪਣੀ ਹਸਤੀ ਖਤਮ ਕਰੋਗੇ? ਇੱਕ ਮੇਰੀ ਭੈਣ ਹੈ, ਮੇਰੇ ਤੋਂ ਕਿਤੇ ਕਾਫੀ ਛੋਟੀ ਹੈ। ਉਹਦੀ ਜ਼ਿੰਦਗੀ ਦੇ ਵਿੱਚ ਸਭ ਕੁਝ ਹੈ, ਘਰ ਬਾਰ, ਗੱਡੀਆਂ, ਕਾਰਾਂ, ਜ਼ਮੀਨ ਜਾਇਦਾਦ, ਸਭ ਕੁਝ ਹੁੰਦੇ ਹੋਏ ਬੱਚਾ ਵੀ ਹੈਗਾ ਹੈ, ਮੁੰਡਾ ਵੀ ਹੈਗਾ ਉਹਨਾਂ ਦੇ ਕੋਲ। ਪਤਾ ਨਹੀਂ ਉਹਦੀ ਜ਼ਿੰਦਗੀ ਦੇ ਵਿੱਚ ਇਹੋ ਜਿਹੀ ਕਿਹੜੀ ਚੀਜ਼ ਹੈ ਜੋ ਉਹਦੇ ਕੋਲ ਹੈ ਨਹੀਂ, ਉਹ ਉਸ ਚੀਜ਼ ਕਰਕੇ ਦੁਖੀ ਹੈ। ਉਸ ਦੁਖੀ ਹੋਣੇ ਦੇ ਕਾਰਨ ਅੱਜ ਦੇ ਟਾਈਮ ਦੇ ਵਿੱਚ ਛੋਟੀ ਜਿਹੀ ਉਮਰ 'ਚ ਉਹ ਕਿੰਨੀ ਬਿਮਾਰੀਆਂ ਨੂੰ ਲੈ ਕੇ ਆਪਣੇ ਅੰਦਰ ਫਿਰ ਰਹੀ ਹੈ। ਆਪਣੇ ਜੋ ਚਿਹਰੇ ਦੀ ਰੌਣਕ ਹੈ, ਉਹਨੇ ਉਹ ਵੀ ਖੋਤੀ। ਆਪਣੇ ਜੋ ਚਿਹਰੇ ਦਾ ਉਹਦਾ ਨੂਰ ਹੈ, ਉਹਨੇ ਉਹ ਵੀ ਖਤਮ ਕਰ ਲਿਆ। ਉਹਨੂੰ ਖੁਦ ਨੂੰ ਸਮਝ ਨਹੀਂ ਹੈ ਵੀ ਮੈਂ ਦੁਨੀਆ ਦੇ ਵਿੱਚ ਕਿਆ ਹੈ, ਮੇਰਾ ਹੋਣਾ ਦੁਨੀਆ ਦੇ ਵਿੱਚ ਮੇਰੇ ਵਾਸਤੇ ਜ਼ਰੂਰੀ ਹੈ, ਹੋਰਾਂ ਨੂੰ ਕੋਈ ਜ਼ਰੂਰਤ ਨਹੀਂ ਹੈ ਕਿਸੇ ਦੀ, ਮੈਨੂੰ ਖੁਦ ਨੂੰ ਮੇਰੀ ਜ਼ਰੂਰਤ ਹੈ। ਉਹਨੂੰ ਇਸ ਚੀਜ਼ ਦੀ ਸਮਝ ਨਹੀਂ ਹੈ, ਪਤਾ ਨਹੀਂ ਪਤਾ ਨਹੀਂ ਕਿਆ ਗੱਲ ਹੈ। ਬੜੇ ਘਰ ਬੜੇ ਘਰ ਦੀ ਧੀ ਹੈ, ਬੜੇ ਹੀ ਘਰ ਦੀ ਨੂੰਹ ਹੈ। ਸਾਡੇ ਵਰਗੇ ਤੇ ਚਲੋ ਗੱਲ ਕੁਛ ਹੋਰ ਹੈ। ਮੈਂ ਉਹਦਾ ਐਗਜ਼ਾਮਪਲ ਦੇ ਕੇ ਆਹ ਕਹਿਣਾ ਚਾਹੁੰਦੀ ਹਾਂ ਵੀ ਜਿਨ੍ਹਾਂ ਦੇ ਕੋਲ ਸਭ ਕੁਝ ਹੈ, ਪਰਮਾਤਮਾ ਨੇ ਸਭ ਕੁਝ ਦਿਆ ਹੋਇਆ ਹੈ, ਕਾਰਾਂ, ਗੱਡੀਆਂ, ਚੀਜ਼ਾਂ, ਖੇਤੀਬਾੜੀ, ਸਭ ਕੁਛ ਹੈ, ਧਨ ਦੌਲਤ, ਤੁਸੀਂ ਛੋਟੀ ਛੋਟੀ ਚੀਜ਼ਾਂ ਕਰਕੇ ਦੁਖੀ ਨਾ ਹੋਏ ਕਰੋ। ਕਿਸੇ ਦੀ ਕਹੀ ਹੋਈ ਛੋਟੀ ਛੋਟੀ ਗੱਲਾਂ ਕਰਕੇ ਪਰੇਸ਼ਾਨ ਨਾ ਹੋਏ ਕਰੋ। ਤੁਹਾਨੂੰ ਇਹਨਾਂ ਚੀਜ਼ਾਂ ਨਾਲ, ਇਹਨਾਂ ਗੱਲਾਂ ਕਰਕੇ ਕੋਈ ਮਾੜੀ ਬਿਮਾਰੀ ਲੱਗ ਗਈ, ਤੁਸੀਂ ਆਪਣੀ ਹਸਤੀ ਖਤਮ ਕਰ ਦਿੰਦੇ ਹੋ। ਆਪਣੇ ਆਪ ਨੂੰ ਇਸ ਦੁਨੀਆ ਦੇ ਵਿੱਚ ਸਰੀਰਕ ਰੂਪ ਨਾਲ ਤੇ ਤੁਸੀਂ ਜਿੰਦਾ ਹੈ ਇਸ ਦੁਨੀਆ 'ਚ, ਕਿ ਤੁਸੀਂ ਆਪਣੇ ਆਪ ਇਸ ਦੁਨੀਆ ਦੇ ਵਿੱਚ ਖੁਸ਼ ਹੈ? ਇਸ ਦੁਨੀਆ ਨੂੰ ਤੁਸੀਂ ਖੁਸ਼ੀ-ਖੁਸ਼ੀ ਐਕਸੈਪਟ ਕਰ ਰਹੇ ਹੋ ਵੀ ਹਾਂ, ਮੇਰਾ ਦਿਲ ਕਰਦਾ ਉੱਥੇ ਜਾਣੇ ਨੂੰ ਜਾਂ ਮੇਰਾ ਦਿਲ ਕਰਦਾ ਕੋਈ ਕੰਮ ਕਰਨੇ ਨੂੰ? ਨਹੀਂ, ਤੁਸੀਂ ਆਪਣੇ ਆਪ ਨੂੰ ਖੁਸ਼ ਰੱਖੇ ਕਰੋ ਯਾਰ। ਕੋਈ ਜੇ ਕੁਛ ਕਹਿ ਵੀ ਜਾਂਦਾ ਹੈ, ਉਹਨੂੰ ਛੱਡ ਦਿਓ। ਛੋਟੀ ਛੋਟੀ ਗੱਲਾਂ ਕਰਕੇ ਆਪਾਂ ਨੂੰ ਕਿਸੇ ਦੀ ਤੰਗੀ ਲੈਣੇ ਦੀ ਜ਼ਰੂਰਤ ਨਹੀਂ ਹੈ। ਅੱਜ ਜੋ ਛੋਟੀ ਛੋਟੀ ਗੱਲਾਂ ਤੁਹਾਨੂੰ ਕਹਿ ਰਹੇ ਹੈ, ਛੋਟੀ ਛੋਟੀ ਗੱਲਾਂ ਬਾਤਾਂ ਕਰਕੇ ਤੁਸੀਂ ਪਰੇਸ਼ਾਨ ਹੋ ਰਹੇ ਹੈ, ਤੁਹਾਡੇ ਦਿਮਾਗ ਦੇ ਵਿੱਚ ਇੰਨੀ ਕੁ ਭੈੜੀ ਬਿਮਾਰੀਆਂ ਘਰ ਕਰ ਰਹੀਆਂ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਜਦ ਤੁਸੀਂ ਉਸ ਬਿਮਾਰੀ ਦਾ ਸ਼ਿਕਾਰ ਹੋ ਜਾਓਗੇ।
ਉਹ ਟਾਈਮ ਤੁਹਾਡੇ ਵਾਸਤੇ ਫੇਸ ਕਰਨਾ ਬਹੁਤ ਮੁਸ਼ਕਿਲ ਹੈ, ਮੇਰੇ ਵਾਸਤੇ ਫੇਸ ਕਰਨਾ ਬਹੁਤ ਮੁਸ਼ਕਿਲ ਹੈ। ਤੁਸੀਂ ਕੁਛ ਕੁ ਗੱਲਾਂ ਕਰਕੇ ਨਾ, ਕਿਸੇ ਨੇ ਕੁਛ ਕਹਿ ਤਾ ਤਾਂ ਪਰੇਸ਼ਾਨ, ਤੁਹਾਨੂੰ ਦੁਨੀਆ ਦੇ ਵਿੱਚ ਕੋਈ ਚੀਜ਼ ਨਹੀਂ ਮਿਲੀ, ਤੁਸੀਂ ਤਾਂ ਵੀ ਪਰੇਸ਼ਾਨ। ਐਨੀ ਪਰੇਸ਼ਾਨੀ ਨਾ ਵਧਾਓ ਆਪਣੀ, ਐਨੀ ਆਹ ਸਬਰ ਦੀ ਜਿਹੜੀ ਉਮਰ ਹੈ ਇਹਨੂੰ ਲੰਬੀ ਕਰੋ, ਇਹਨੂੰ ਘਟਾਓ ਨਾ। ਜੋ ਅੱਜ ਮਿਲਿਆ ਉਹਦੇ ਵਿੱਚ ਖੁਸ਼ ਰਹੋ।